ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲ ਸਕੇ ਤੇ ਆਪਣੀ ਖਰੀਦਦਾਰੀ ਕੋਈ ਭੈਣ ਭਰਾ ਕਰ ਸਕੇ। ਵੀਡੀਓ ਨੂੰ ਗਾਂਹ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਹੈ। ਤੇ ਨਰਖ ਤੇ ਪਰਖ ਤਸੱਲੀਆਂ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਆ। ਬਾਅਦ ਚ ਕਿਸੇ ਨੂੰ ਕੋਈ ਲਾਮਾ ਨਾ ਦਿਆ ਕਰੋ, ਬੇਨਤੀ ਨੂੰ ਪ੍ਰਵਾਨ ਕਰਿਆ ਕਰੋ। ਠੀਕ ਆ ਜੀ, ਸਾਰੇ ਭੈਣ ਭਰਾਵਾਂ ਨੂੰ ਇਹੋ ਰਿਕੁਐਸਟ ਆ ਕਿ ਨਰਖ ਪਰਖ ਕਿਤੇ ਵੀ ਖਰੀਦਦਾਰੀ ਕਰਦੇ ਜੇ ਕਰਿਆ ਕਰੋ। ਠੀਕ ਆ, ਤੇ ਆ ਬਾਈ ਪਹੁੰਚ ਚੁੱਕੇ ਆ ਰਣਜੀਤ ਸਿੰਘ ਪੰਨੂ ਸਾਹਿਬ ਦੇ ਕੋਲ। ਠੀਕ ਆ ਜੀ, ਪਿੰਡ ਦੀ ਡਿਟੇਲ ਤੁਹਾਨੂੰ ਦੱਸਤੀ ਆ, ਨੌਸ਼ਹਿਰਾ ਪੰਨੂਆਂ ਖਾਸ ਚੌਧਰੀ ਵਾਲਾ ਨੌਸ਼ਹਿਰਾ ਵੀ ਕਹਿ ਦਿੰਦੇ ਆ ਤੇ ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਲੱਗਦੀ ਤਰਨਤਾਰਨ ਸਾਹਿਬ ਹੀ।
ਨੌਸ਼ਹਿਰਾ ਪੰਨੂ ਬਾਈਪਾਸ ਦੇ ਉੱਤੇ।
ਠੀਕ ਆ, ਤੇ ਕਰਦੇ ਆ ਗੱਲਬਾਤ ਬਾਈ ਕੁਲਵਿੰਦਰ ਸਾਹਿਬ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸ਼ੁਕਰ ਹੈ, ਸ਼ੁਕਰ ਹੈ ਕਦੇ ਤੁਸੀਂ ਆਏ ਜੇ, ਸਾਡੇ ਦਰਸ਼ਨ ਹੋਏ ਤੁਹਾਡੇ। ਤੇ ਆਪਾਂ ਵੀਡੀਓ ਪਾਈ ਨੂੰ ਮੇਰੇ ਹਿਸਾਬ ਨਾਲ ਡੇਢ ਮਹੀਨੇ ਦੇ ਲਾਗੇ ਉਹ ਚੱਲਿਆ, ਆਪਾਂ ਪਾਈ ਨਹੀਂ, ਮਾਲ ਖਲੋਂਦਾ ਹੀ ਨਹੀਂ ਆ, ਤੁਰਿਆ ਜਾਂਦਾ ਮਾਲਕ ਦੀ ਕਿਰਪਾ ਨਾਲ।
ਅੱਛਾ ਜੀ, ਚਲੋ ਵਧੀਆ ਗੱਲ।
ਧੰਨਵਾਦ, ਤੁਹਾਡੇ ਚਰਨ ਪਏ ਆ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।
ਤੇ ਆ ਜਿਹੜੇ ਆਪਣੇ ਵੀਰ ਭੈਣ ਭਰਾ ਵਾ, ਤੇ ਇਹ ਆ ਵੀ ਚਲੋ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਸਾਰਿਆਂ ਦਾ।
ਵੱਧ ਤੋਂ ਵੱਧ ਸੰਯੋਗ ਦਿੰਦੇ ਆ, ਨਾਲ ਜੁੜੇ ਆ। ਨਹੀਂ ਵਧੀਆ, ਸਾਰੇ ਰਿਸਪੌਂਸ ਚੰਗਾ ਦਿੰਦੇ, ਪਿਆਰ ਕਰਦੇ।
ਤੇ ਚਲੋ ਮਹਾਰਾਜ ਕਿਰਪਾ ਕਰੇ, ਹਰ ਕਿਸੇ ਦਾ ਭਲਾ ਕਰੇ।
ਬਸ ਜੀ ਬਸ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਆ ਇਹ ਤੋਹਫੇ ਤੋਹਫੇ ਜਿਹਨੂੰ ਉਹ ਉਹ ਕਰਨੇ ਆ ਕਿ ਤੋਹਫਿਆਂ ਦਾ ਕੰਮ।
ਤੇ ਐਡਰੈਸ ਐਡਰੈਸ ਨਹੀਂ, ਪਹਿਲਾਂ ਐਡਰੈਸ ਨੋਟ ਕਰਾਈਏ ਕੀ ਪਿੰਡ
ਤਰਨ ਤਾਰਨ ਦੀ ਜ਼ਿਲ੍ਹਾ ਜੇ ਤੇ ਤਹਿਸੀਲ ਵੀ ਤਰਨ ਤਾਰਨ ਜੇ, ਨੌਸ਼ਹਿਰਾ ਪੰਨੂ ਬਾਈਪਾਸ ਦੇ ਉੱਤੇ ਘਰ ਜੀ।
ਤੇ ਪਿੰਡ। ਠੀਕ ਹੈ ਜੀ। Mobile number?
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਠੀਕ ਆ, ਤੇ ਅੱਜ ਫਿਰ ਦੋ ਹੀ ਨਾ ਗਿਆ।
ਹਾਂਜੀ, ਦੋ ਹੀ ਨਾ ਗਿਆ ਜੀ।
ਤੇ ਰੇਟ ਕਿਹੜਾ ਕਰਨਾ ਹੈ?
ਨਿਗਾਹ ਜਾ
ਉੜਦੀਆਂ ਵਾਲਾ।
ਤੁਰੀਆਂ ਜਾ।
ਠੀਕ ਆ ਜੀ।
ਇਹ ਵੀ ਸੰਧੂ ਸਾਹਿਬ ਤਾਂ ਕਰਕੇ ਮੈਂ ਕਿਹਾ ਪਾਈ ਨਹੀਂ ਵੀਡੀਓ ਵਾਹਵਾ ਚਿਰ ਦੀ, ਤੇ ਚੱਲ ਸੰਧੂ ਸਾਹਿਬ ਨੂੰ ਆਨੇ ਵੀ ਪਾਈਏ ਹੁਣ।
ਹਾਂ,
ਮਾਲ ਖਿਲਾ ਰਿਆ, ਮਾਲ ਤੇ ਵਿਕਣ ਡਿਆ, ਪਰ ਖਿਲਾ ਰਿਆ ਵੀ ਸੰਧੂ ਸਾਹਿਬ ਤੋਂ ਇੱਕ ਵੀਡੀਓ ਪਵਾ ਦਈਏ।
ਠੀਕ ਆ, ਠੀਕ ਆ। ਕਿਆ ਬਾਤ ਆ, ਝੋਟੀ ਚੰਗੀ ਕੁੰਡ ਕੰਡ ਲਾਈ ਬੈਠੀ ਆ।
ਮੈਂ ਨਾ ਸੰਧੂ ਸਾਹਿਬ ਗੱਲ ਕਾਹਦੀ ਵੀ ਮੋਢੇ ਤੇ ਆਉਂਦੀ ਮੇਰੇ, ਮੋਢੇ ਸਾਂਭੀ ਨਹੀਂ, ਭੁੱਖੀ ਮਰੀ ਪਈ ਆ।
ਹੈਂ, ਮੋਢੇ ਦੇ ਸਾਂਭੀ ਨਹੀਂ ਪੂਰੀ ਕਿਸੇ ਨੇ। ਅੱਛਾ, ਜਿੱਦਣ ਰੁੱਤ ਹੋਊਗੀ ਉਦਣ ਕਿੰਨੇ ਰੁਪਈਆਂ ਦੀ ਹੋਊਗੀ?
ਜਿੰਨਾ ਰੱਤ ਲਈ। ਹਾਂਜੀ ਵੀਰ ਜੀ, ਘੱਟ ਤੋਂ ਘੱਟ ਵੀ ਦੋ ਲੱਖ ਦੀ ਝੋਟੀ ਹੋਊ ਜਿੱਦਣ ਤੋਰੀ ਯਾਰਾਂ ਰੁੱਤ ਚ ਆ ਗਈ।
ਰੁੱਤ ਹੀ ਦੇ ਤੇ। ਹਾਂ,
ਇਸ ਵਕਤ ਜਿਹੜੀ ਝੋਟੀ ਆ ਉਜੜੀ ਪਈ ਆ, ਚਲੋ ਦਸ ਦਿਨ ਸਾਂਭਣ ਦੀ ਲੋੜ ਹੈ ਇਹਨੂੰ।
ਉਜੜੀ ਬਾਜ਼ਾਰ ਉਜੜੇ, ਸਾਂਭੀ ਨਹੀਂ ਕਿਸੇ ਨੇ, ਸਾਂਭੀ ਨਹੀਂ ਕਿਸੇ ਨੇ।
ਹਾਂ
ਖੁੱਲ ਕੇ ਤੋਰਾ ਕਰਾਈਏ। ਦੁੱਧ ਕਿੰਨਾ ਪੱਕਾ?
ਸੰਧੂ ਸਾਹਿਬ, ਅੱਠ ਕਿਲੋ ਦੁੱਧ ਜੇ ਪੱਕਾ।
ਅੱਛਾ, ਖੁੱਲ ਗਏ,
ਹਾਂਜੀ, ਦੋ ਟਾਈਮ ਤਸੱਲੀ ਕਰ ਲਿਆ ਆਪਦਾ ਭੈਣ ਭਰਾ ਕੋਈ ਵੀ ਆਵੇ।
ਚੋਣ ਓਕੇ ਆ।
ਚੋਣ ਆਇਆ ਜੀ, ਹੱਥ ਬਣਾ ਲਾਵੇ ਜੀ।
ਠੀਕ ਆ। ਆਓ ਸਾਹਮਣਾ ਬੱਚਾ, ਕੱਟੀ ਕਟਾ
ਹਾਂਜੀ, ਡੇਢ ਮਹੀਨਾ ਹਰਾ ਸੂਈ ਨੂੰ ਹੋਇਆ ਜੀ।
ਕੱਟੀ ਮਗਰ।
ਹਾਂ, ਕੱਟੀ ਮਗਰ ਜੇ।
ਖੁੱਲ ਗਏ, ਕਰਾਈਏ ਤੋਰਾ ਤਰਾ ਚੈੱਕ ਕਰਾ।
ਹਾਂ
ਲਓ ਜੀ, ਵੱਡੀ ਮੈਂ ਆ, ਵੱਡੀ ਝੋਟੀ ਫੁੱਲ ਸਾਈਜ਼ ਸੱਜਣੋਂ, ਪਰ ਠੀਕ ਆ, ਸਾਂਭੀ ਨਹੀਂ ਕਿਸੇ ਨੇ, ਥੋੜਾ ਜਿਹਾ ਲਿਸਪਣਾ ਹੈ।
ਉਹ
ਬਾਕੀ ਝੋਟੀ ਪੂਰੀ ਓਕੇ ਰਿਪੋਰਟ ਆ। ਜਦੋਂ ਰੁੱਤ ਹੋਊਗੀ ਉਦੋਂ ਆਂਦੀ ਹੋਊਗੀ ਮੈਂ ਤੇ ਮੈਂ ਹੀ ਆ, ਠੀਕ ਆ। ਤੇ ਹੁਣ ਜਿਹੜੀ ਤੂੰ ਤੂੰ ਕੀਤੀ ਪਈ ਆ, ਸਾਂਭਣ ਦੁੱਖੋ ਅੱਜ ਕੱਲ ਜੇ ਭੈਣ ਭਰਾ ਕੋਈ ਰੱਖਦਾ ਨਾ, ਟੈਸਟ ਸਾਂਭਿਆ ਕਰੋ ਮਾਲ ਨੂੰ, ਠੀਕ ਆ। ਆਪਣੇ ਕੋਈ ਬੇਜ਼ਬਾਨੇ ਇੱਕੇ ਥਾਂ ਬੰਨ ਕੇ ਤੇ ਜਿਹੜਾ ਪੱਠਾ ਦੱਥਾ ਨਹੀਂ ਪਾਉਣਾ ਨਾ, ਉਹ ਗਲਤ ਗੱਲ ਆ। ਆਪਾਂ ਵੀ ਢਿੱਡ ਭਰ ਕੇ ਜਲ ਪਾਣੀ ਜਿਹੜਾ ਛਕਦੇ ਆ, ਠੀਕ ਆ ਜੀ।
ਵੇਖੋ ਜੀ, ਘੋੜੇ ਦੀ ਚਾਲ ਜੇ, ਘੋੜਾ ਜੇ
ਹਾਂ, ਬੱਚੇ ਦਾ ਕਰਕੇ ਫਿਰ।
ਬੱਚੇ ਦਾ ਕਰਕੇ ਬਹੁਤ ਭਾਈ
ਹਾਂ, ਲਓ ਜੀ, ਲਓ ਜੀ, ਥਣ ਬੜੇ ਸੋਹਣੇ ਕਰਮ ਵਾਲੀ ਦੇ, ਚਾਰੇ ਥਣ ਇੱਕੋ ਜੇ, ਠੀਕ ਆ। ਕਿਆ ਬਾਤ ਆ। ਅੱਗੋਂ ਤੋਂ ਵੀ ਬਹਾਨਾ ਬੁਨਾ ਚੈੱਕ ਕਰਾ ਦਿੰਨੇ ਆ, ਕੈਮਰੇ ਤੋਂ ਵੀ ਥੋੜਾ ਘਾਬਰ ਦੀ। ਮਿਲਕ ਮੈਨ ਵੀ ਸੱਜਣੋਂ ਚੰਗੀ ਆ। ਬਾਕੀ ਕੁੰਡ ਕੰਡ ਚੰਗੇ ਬਣਾਈ ਬੈਠੀ ਆ, ਕੱਦ ਵਜਨ ਲੋਡ ਫੁੱਲ ਆ। ਲਓ ਜੀ, ਤੇ
ਸੰਧੂ ਸਾਹਿਬ, ਠੰਡੀ ਧੀਰੀ ਉਦਾਂ ਹਰ ਡਰਦੀ ਆ।
ਬਾਈ ਮੁੱਲ ਫਿਰ ਕੀ ਰਹਿ ਗਿਆ?
ਦੇਖੋ ਜੀ
ਵੱਡ ਨਹੀਂ, ਸੋਹਣੀ ਆ ਝੋਟੀ ਤੇਰੀ, ਪੂਰੀ ਸੋਹਣੀ। ਮੁੱਲ ਕੀ ਰਹਿ ਗਿਆ
ਸੰਧੂ ਸਾਹਿਬ, ਬਹੱਤਰ ਹਜ਼ਾਰ ਰੁਪਇਆ ਮੁੱਲ ਕਰਨਾ, ਦੇਣ ਲੈਣ ਵਾਲਾ ਹੀ।
ਸਿਰਫ? ਅੱਛਾ, ਘੱਟ ਹੋਣਾ ਨਹੀਂ ਕੋਈ ਵੀ
ਹਾਂਜੀ, ਚਲੋ ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤ, ਘਰ ਆਇਆ ਤਾਂ ਮਾਨ ਤਾਨ ਕਰ ਦਿਆਂਗੇ, ਕਰ ਦਾਂਗੇ।
ਘਰ ਆਇਆਂ ਦਾ ਕਰ ਦੋਗੇ? ਚਲ ਠੀਕ ਕਰ ਦਿਓ, ਠੀਕ ਆ, ਜਾਇਜ਼ ਆ।
ਹਾਂਜੀ,
ਤੇ ਆਹ ਵੱਛੀ ਕਿਦਨ ਵੈੜ, ਪਹਿਲਾ ਸੂਆ ਦੂਜਾ?
ਵੈੜੇ ਪਹਿਲੇ ਸੂਏ ਸੰਧੂ ਸਾਹਿਬ ਸੂਈ ਜੇ।
ਜਰਸੀ ਆ ਤੇ
ਹਾਂਜੀ, ਆ ਵੇਖੋ, ਭਾਵੇਂ ਬੱਚਾ ਸਾਹਮਣੇ ਆ ਵੀ
ਵਾਹ ਜੀ ਵਾਹ, ਕੀ ਬਾਤ ਆ।
ਆ ਜੀ, ਵੇਖੋ ਇੱਧਰ ਦੇਖੋ, ਹਾਂ ਵੇਖੋ ਜੀ, ਵੇਖੋ ਐ।
ਇਹ ਤੇ ਇਹ ਜੇ ਦੀ ਮਰਜ਼ੀ ਲੰਘ ਜੇ, ਇਹ ਤੇ ਹਾਂ ਮਾ ਵੀ ਕਰਦੀ ਆ, ਹਨਾ।
ਹਾਂ ਹਾਂ, ਠੰਡੀ ਧੀਰੀ ਜੇ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਨੇ ਦੇ ਵੇਖੋ ਜੀ ਥਾਂ ਥੁਣ ਤੇ ਫੇਸ ਕੁਆਲਿਟੀ ਪਿਓਰ ਜਰਸੀ।
ਹਾਂਜੀ, ਠੰਡੀ ਧੀਰੀ। ਇਹ ਕਰਮਾਂ ਨਾਲ ਇਹੋ ਜਿਹਾ ਡੰਗਰ ਠੰਡਾ ਲੱਭਦਾ ਸੰਧੂ ਸਾਹਿਬ। ਹਾਂਜੀ ਹਾਂਜੀ,
ਵਾਹ ਜੀ, ਪੰਜਾਬ ਵਾਲੀ ਜਰਸੀ ਹਨਾ, ਬੋਦੀ ਵਾਲੀ ਵੱਛੀ।
ਪੰਜਾਬ ਵਾਲੀ ਜਰਸੀ ਕਾਲੀ ਬੋਦੀ ਵਾਲੀ ਹੈ।
ਖੁੱਲ ਗਈ, ਤੋਰਾ ਕਰਾਈਏ ਚੈੱਕ। ਮਗਰ ਵੱਛਾ,
ਸੂਈ ਨੂੰ ਸੰਧੂ ਸਾਹਿਬ ਅਜੇ ਚੌਥਾ ਦਿਨ ਹੋਇਆ ਜੀ।
ਮਗਰ ਵੱਛਾ ਏ।
ਹਾਂਜੀ, ਬੱਚਾ ਜੀ।
ਚਾਰ ਦਿਨ ਹੋ ਗਏ ਸੂਈ ਨੂੰ।
ਹਾਂਜੀ
ਅੱਛਾ ਠੀਕ ਆ ਜੀ। ਲਓ ਜੀ ਸੱਜਣੋ, ਪੰਜਾਬ ਵਾਲੀ ਜਰਸੀ ਤੇ ਕਾਲੀ ਉਹ ਵੀ, ਠੀਕ ਆ, ਵੱਡੀ, ਦੋਵੇਂ ਡੰਗਰ ਹੀ ਵੱਡੇ ਪਸ਼ੂ ਦੋਵੇਂ ਹੀ, ਕੱਦ ਵੱਡੇ ਵੱਡੇ, ਠੀਕ ਆ। ਲਓ ਜੀ, ਤੇ ਹੈਗੇ ਨਵੇਂ। ਮੋੜ ਲਿਆਓ, ਮੋੜ ਲਿਆਓ ਜੀ। ਲਓ ਜੀ, ਵਾਹ ਜੀ, ਥਣ ਥੁਣ ਵੇਖੋ ਕੰਮ ਦਾ, ਓਕੇ ਰਿਪੋਰਟ ਹੈ ਥਣ ਵੱਲੋਂ ਤੇ ਫੇਸ ਕੁਆਲਿਟੀ ਵੀ ਪੂਰੀ। ਲਓ ਜੀ, ਵਾਹ ਜੀ ਵਾਹ। ਤੇ ਮੁੱਲ ਕੀ ਰਹਿ ਗਿਆ?
ਸੰਧੂ ਸਾਹਿਬ, ਇਹਨਾਂ ਇਹਨਾਂ ਹੀ ਮੁੱਲ ਕਰਨਾ
ਅੱਛਾ ਜੀ, ਹੁਣ ਇਹਦਾ ਕਿੰਨਾ ਕਰ ਦਈਏ?
ਚਾਲੀ ਹਜ਼ਾਰ ਰੁਪਈਆ ਮੁੱਲ ਕਰਨਾ ਦਾ ਜੀ।
ਸਿਰਫ ਜੀ?
ਹਾਂਜੀ, ਹਜ਼ਾਰ ਰੁਪਈਆ ਛੱਡਾਂਗੇ ਚੋਂ।
ਮਾਨ ਤਾਨ ਤੁਸੀਂ ਆਪੇ ਕਰੋ ਇਹ ਚੋਂ।
ਹਾਂ, ਇਹ ਤੇ ਹਜ਼ਾਰ ਰੁਪਈਆ ਵੀਰ ਭਰਾ ਕੋ ਤੰਗ ਨਾ ਕਰੇ, ਜਰਸੀ ਪੰਜਾਬ ਵਾਲੀ ਆ।
ਹਾਂ,
ਬਾਕੀ ਇਧਰ ਚਵਾ ਵੇਖੋ ਤੁਸੀਂ।
ਉਨਤਾਲੀ ਹਜ਼ਾਰ ਦੀ। ਵਾਹ ਜੀ।
ਹਾਂਜੀ, ਗੱਲਾਂ ਹੀ ਗਾਂਦੀਆਂ।
ਲਓ ਜੀ, ਵਾਹ ਜੀ ਵਾਹ, ਬਹੁਤ ਸੋਹਣੀ ਆ। ਚਵਾ ਬਾਕੀ ਆ ਕੇ ਫਿਰ ਵੀ ਆਪਣੀ ਤਸੱਲੀ ਕਰਿਓ। ਤੇ ਮੁੱਲ ਇਹਦਾ ਚਾਲੀ ਉਨਤਾਲੀ ਚ ਦੇ ਦਾਂਗੇ, ਇਹੋ ਦੋਵੇਂ ਆ?
ਹਾਂਜੀ, ਦੋਵੇਂ ਪਸ਼ੂ।
ਠੀਕ ਹੈ ਜੀ। ਲਓ ਸੱਜਣੋ, ਉਨਤਾਲੀ ਤੇ ਬਹੱਤਰ ਦੋ ਹੀ ਇਹਨਾਂ ਨੇ ਕੋਈ ਐਨੀਮਲ। ਨਰਖ ਤੇ ਪਰਖ ਤੁਹਾਡਾ ਕੰਮ ਆ ਕੇ ਕਰਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।